ਮੇਰਾ ਨਰਿੰਦਰ ਕੁਮਾਰ ਹੈ, ਫਾਰਮ ਦਾ ਨਾਮ ਹੈ ਸੈਫੀ ਮੈਡੀਕਲ ਹਾਲ।
ਨਰਿੰਦਰ ਜੀ, ਕੀ ਹੋਇਆ ਜੀ ਤੁਹਾਡੇ ਨਾਲ ਤੇ ਕੀ ਟਾਈਮ ਸੀ?
ਸਰ, ਮੈਂ ਸਵੇਰੇ ਮੇਰੇ ਪੋਤਾ ਹੋਇਆ ਜੀ ਪਰਸੋਂ, ਤੇ ਕੱਲ੍ਹ ਛੁੱਟੀ ਮਿਲਣੀ ਸੀ ਉਹਨਾਂ ਨੂੰ। ਮੈਂ ਇੱਥੋਂ 1:30 ਵਜੇ ਗਿਆ ਸੀਗਾ ਤੇ ਮੈਂ ਪੈਸੇ ਦਾ ਅਰੇਂਜਮੈਂਟ ਕੀਤਾ ਜੀ, ਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲੇ ਆ ਜਾਂਦਾ। ਤੇ ਉਸ ਤੋਂ ਮੈਂ ਜਦੋਂ ਇੱਥੋਂ 1:30 ਵਜੇ ਗਿਆ ਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਂਦਾ ਜਾ ਕੇ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਤੇ ਜੋ ਮੈਂ ਆ ਕੇ ਦੇਖਿਆ ਤੇ ਉੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ, ਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਤੇ ਮੈਂ ਦੇਖਿਆ, ਮੈਂ ਇੱਕਦਮ ਭੈ ਭੀਤ 'ਚ ਗਿਆ ਤੇ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ 1.25 ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ, ਤੇ ਉਹਨਾਂ ਨੂੰ ਪੈਸੇ।
ਹੂੰ ਹੂੰ। ਕੀ ਸਮਝਦੇ ਹੋ ਕਿ ਪੁਲਿਸ ਲਾਈਨ ਦੇ ਮਹਿਜ 500 ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ ਤੇ 500 ਗਜ ਦੇ ਦੂਸਰੇ ਪਾਸੇ ਸਿਟੀ ਵਨ ਦਾ ਥਾਣਾ ਪੈ ਜਾਂਦਾ, ਦੋਹਾਂ ਦੇ ਵਿਚਾਲੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ, ਕਿਸ ਤਰ੍ਹਾਂ ਸੇ ਫੀਲ ਕਰ?
ਹਾਂਜੀ, ਨਾਲ ਹੀ ਥਾਣਾ ਹੈ ਜੀ। ਦੇਖੋ, ਸੀਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ ਜੀ, ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ।
ਹੂੰ ਹੂੰ ਹੂੰ।
ਡਰ ਹੀ ਨਹੀਂ ਹੈਗਾ।
ਕਿਸੇ ਨਾਲ ਕਿਸੇ ਦਾ ਡਰ ਹੀ ਨਹੀਂ ਜੀ।
ਕੀ ਕਿਸੇ ਤੇ ਕੋਈ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ?
ਨਹੀਂ, ਹੁਣ ਕੀ ਕਹਿ ਸਕਦੇ ਜੀ ਇਹਦੇ ਬਾਰੇ ਕੀ
ਸਰ, ਕੋਈ
ਰਿਪੋਰਟ ਲਿਖਾਈ ਹੈ ਥਾਣੇ? ਕੋਈ ਆਇਆ?
ਹਾਂ ਸਰ, ਮੈਂ ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਕੋਈ ਆਇਆ ਚੈਕਿੰਗ ਕਰਨ?
ਨਹੀਂ, ਹਜੇ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ, ਕੋਈ ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ, ਕਿਸੇ ਨੂੰ ਕੋਈ ਹੋਵੇ ਇਦਾਂ ਦਾ?
ਸਰ, ਐਂ ਨਾ ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ ਥੋੜ੍ਹੇ ਜਿਹੇ, 10,000 ਰੁਪਇਆ ਮੇਰਾ ਪਿਆ ਸੀ ਅਲੱਗ। ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਆ ਕੇ। ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ ਦੇਖ ਰਿਹਾ ਹੋਵੇ।
ਹੁਣ ਟੋਟਲ ਕਿੰਨੇ ਪੈਸੇ ਨੇ ਜਿਹੜੀ ਤੁਹਾਡੀ ਚੋਰੀ ਹੋਈ ਹੈ?
1.25 ਲੱਖ ਰੁਪਏ।
1.25 ਲੱਖ। ਤੇ ਉਹ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚੱਕ ਕੇ ਲੈ ਗਏ ਜਾਂ?
ਨਹੀਂ, ਹੋਰ ਨਹੀਂ ਕੁਛ ਲੈ ਕੇ ਗਿਆ ਜੀ ਬਸ।
ਸਰ, ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹੈਗੇ ਸਰ।
ਹਾਂ,
ਕੈਮਰੇ ਲੱਗੇ ਹੋਏ ਨੇ?
ਹਾਂਜੀ ਹਾਂ।
ਹਾਂਜੀ, ਉਹ ਵੀਡੀਓ ਭੇਜਤੀ ਜੀ, ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਸੀ।
ਠੀਕ। ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਇਹ?
ਇਹ ਤਿੰਨ ਮੇਰੇ ਪੜੋਸੀ ਜੀ ਪ੍ਰਦੀਪ ਜੀ ਨੇ ਜੀ, ਉਹ ਉਹਨਾਂ ਦੀ ਬੇਟੀ 3:05 ਤੇ ਸਕੂਲੋਂ ਆਉਂਦੀ ਹੁੰਦੀ ਜੀ, ਬਚਪਨ ਸਕੂਲ ਚੋਂ।
ਹੂੰ ਹੂੰ
ਉਹ ਇੱਥੋਂ 3 ਵਜੇ ਸਹੀ ਗਏ ਨੇ ਜੀ, 3:07 ਤੇ ਕੰਮ ਹੋ ਗਿਆ।
ਸਰ, ਹੁਣ ਕੀ ਮੰਗ ਕਰਦੇ?
ਹੈਂ ਜੀ।
ਹੁਣ ਕੀ ਮੰਗ ਕਰਦੇ?
ਹੁਣ ਮੈਂ ਇਹੀ ਕਹਿਣਾ ਵੀ ਉਹ ਦੇਖਿਆ ਜਾਵੇ ਜੀ, ਮਾੜਾ ਜਿਹਾ ਦੇਖੋ ਵੀ ਬੰਦਾ ਕੌਣ ਹੈ ਜੀ
ਠੀਕ।
ਇਹਦਾ।
ਕੀ ਨਾਮ ਹੈ ਜੀ? ਐਡਵੋਕੇਟ ਪ੍ਰਦੀਪ ਆਤਿਸ਼ ਜੀ। ਤੇ ਇਹ ਸਾਡੇ ਬਰਨਾਲਾ ਰੋਡ ਅਜੀਤ ਨਗਰ ਦੇ ਉੱਤੇ ਇੱਕ ਨਾ ਸੈਫੀ ਮੈਡੀਕਲ ਹਾਲ ਹੈ, ਮੇਰੇ ਵਧੀਆ ਦੋਸਤ ਹੈ ਨਰਿੰਦਰ ਜੀ, ਤੇ ਇਹਨਾਂ ਦੇ ਇੱਕ ਨਾ ਪੋਤਾ ਹੋਇਆ ਸੀ, ਉੱਥੇ ਗਏ ਸੀ ਹਸਪੀਟਲ ਦੇ ਵਿੱਚ। ਤੇ ਜਿਹੜਾ ਕਿ ਨਾ ਇੱਕ ਬੰਦਾ, ਮੈਂ ਮੇਰੇ ਨਾਲ ਹੀ ਆਫਿਸ ਹੈਗਾ ਬਣਾਇਆ ਹੋਇਆ, ਇੱਕ ਬੰਦਾ ਬਾਹਰ ਦੇਹਲੀਆਂ ਦੇ ਵਿੱਚ ਬੈਠਾ ਸੀ, ਮੈਨੂੰ ਇਹ ਸੀ ਮੈਂ ਉਹਨਾਂ ਦਾ ਪੇਸ਼ੈਂਟ ਹੋਏਗਾ ਕਿਤੇ। ਉਹ 3 ਵੱਜ ਕੇ ਅਪਰੋਕਸੀਮੇਟ 5 ਮਿੰਟ ਤੇ ਮੈਂ ਇੱਥੋਂ ਨਿਕਲਿਆ ਵਾਪਸ, ਤੇ 3:10 ਦਾ ਕਾਂਡ ਹੈ ਜੀ। ਜਦੋਂ ਕੈਮਰੇ ਤੇ ਅਸੀਂ ਚੈੱਕ ਕੀਤਾ, 3:10 ਤੇ ਬੰਦੇ ਨੇ ਪੇਚਕਸ ਦੇ ਨਾਲ ਸ਼ਟਰ ਖੋਲ੍ਹਿਆ, ਆਹ ਗੇਟ ਖੋਲ੍ਹਿਆ, ਸ਼ਟਰ ਚੱਕ ਕੇ ਔਰ ਲੌਕ ਖੋਲ੍ਹ ਕੇ ਗੱਲੇ ਦੇ ਵਿੱਚੋਂ 1.25 ਲੱਖ ਕਰੀਬ ਨਗਦੀ ਕੱਢ ਕੇ ਲੈ ਗਏ ਆ। ਲੈ ਕੇ ਉਹ ਗੇਟ ਖੋਲ੍ਹ ਕੇ ਫਟਾਫਟ ਚਲਾ ਗਿਆ, ਬੜੁੱਖਾ ਕਿਤੇ ਨੂੰ ਗਿਆ ਹੈਗਾ ਉਹ। ਅਸੀਂ ਇਹ ਕਹਿਣਾ ਚਾਹੁੰਦੇ ਪੁਲਿਸ ਲਾਈਨ ਨੇੜੇ ਹੈ ਤੇ ਨਾਲ ਹੀ ਸਿਟੀ 1 ਥਾਣਾ ਪੈਂਦਾ ਹੈਗਾ ਹੈ ਨਾ, ਤੇ ਸਾਰਾ ਦਿਨ ਇੱਥੇ ਨਫਰੀ ਰਹਿੰਦੀ ਹੈ ਪੰਜਾਬ ਪੁਲਿਸ ਦੀ, ਸੀਐਮ ਸਿਟੀ ਹੈ। ਔਰ ਯਾਰ ਐਡੇ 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 ਗੰਦੇ ਕਾਂਡ ਹੋ ਰਹੇ ਨੇ, ਨਸ਼ੇੜੀ ਲੋਕ ਨੇ, ਜਾਂ ਤਾਂ ਇਹਨੂੰ ਬੜਾਵਾ ਦਿੱਤਾ ਜਾ ਰਿਹਾ ਨਸ਼ੇੜੀਆਂ ਨੂੰ, ਚੋਰਾਂ ਨੂੰ, ਠੀਕ ਹੈ। ਅਨਆਇਡੈਂਟੀਫਾਈਡ ਕਹਿ ਕੇ ਪੁਲਿਸ ਇਹਨੂੰ ਕੇਸਾਂ ਨੂੰ ਬੰਦ ਕਰ ਦਿੰਦੀ ਹੈ ਜੀ, ਸਾਨੂੰ ਬੰਦਾ ਲੱਭਿਆ ਨਹੀਂ ਹੈਗਾ, ਠੀਕ ਹੈ। ਹੁਣ ਤੁਹਾਨੂੰ ਪਤਾ ਹੀ ਹੈ, ਬਾਕੀ ਅਸੀਂ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਾਕਟਰ ਸਾਹਿਬ ਦੇ ਪੈਸੇ ਦੀ ਰਿਕਵਰੀ।
ਪ੍ਰਦੀਪ ਜੀ, ਕਿਸ ਤਰ੍ਹਾਂ ਵੇਖਦੇ ਹੋ, ਕੱਲ੍ਹ ਦੀ ਰਿਪੋਰਟ ਲਿਖਾਈ, ਹਾਲੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ?
ਮੇਰੇ ਕੋਲ ਹੁਣ ਮੁੰਡਾ ਆਇਆ ਸੀ ਜਿਹਨਾਂ ਸਾਈਬਰ ਕ੍ਰਾਈਮ ਵਾਲਾ ਸੀਸੀਟੀਵੀ ਦੀ ਫੁਟੇਜ ਲੈ ਕੇ ਗਿਆ ਹੈਗਾ। ਵੈਸੇ ਆਲਰੇਡੀ ਮੈਂ ਐਸਐਚਓ ਸਾਹਿਬ ਨੂੰ ਭੇਜ ਚੁੱਕੇ ਹਾਂ, ਠੀਕ ਹੈ। ਉਹ ਕੱਲ੍ਹ ਕਹਿੰਦੇ ਸੀ ਕਿ ਅਸੀਂ ਬੋਲੀਆਂ ਦੇ ਵਿੱਚ ਕੋਈ ਠੇਕਿਆਂ ਦੀਆਂ ਬੋਲੀਆਂ ਨੇ, ਉਹਦੇ 'ਚ ਬਿਜ਼ੀ ਹਾਂ, ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਅਸੀਂ ਲੱਭਾਂਗੇ ਬੰਦੇ ਨੂੰ ਜਿੰਨੀ ਕੋਸ਼ਿਸ਼ ਹੋ ਸਕਦੀ। ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇੱਥੇ ਕ੍ਰਾਈਮ ਹੈ ਬਿਲਕੁਲ ਨਾਲ ਹੁੰਦੇ ਹੋਏ, ਸਾਹਮਣੇ 100 ਗਜ਼ ਦੀ ਦੂਰੀ ਦੇ ਉੱਪਰ ਪੁਲਿਸ ਲਾਈਨ ਹੈ ਤੇ ਮਹਿਜ਼ 150 ਗਜ਼ ਦੀ ਦੂਰੀ ਦੇ ਉੱਪਰ ਸਿਟੀ 1 ਥਾਣਾ, ਪਰ ਐਡਾ ਵੱਡਾ ਕਾਂਡ ਹੋ ਜਾਣਾ ਸ਼ਰੇਆਮ, ਫਿਰ ਤਾਂ ਇੱਥੇ ਇਹ ਟੈਕਸ ਪੇਅਰ ਬੰਦੇ ਆ, ਠੀਕ ਹੈ, ਟੈਕਸ ਪੇਅਰ ਬੰਦੇ ਦੀ ਗਵਰਨਮੈਂਟ ਨੂੰ ਚਾਹੀਦੀ ਹੈ ਕਿ ਇਹਨਾਂ ਨੂੰ ਸਿਕਿਉਰਿਟੀ ਦੇਵੇ, ਸਿਕਿਉਰਿਟੀ ਚਾਹੀਦੀ ਹੈ ਤੇ PCR ਲਗਾਉਣ, ਕਿਉਂ ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕਾ ਜੀ।
ਕੀ ਸਮਝਦੇ ਹੋ ਪ੍ਰਦੀਪ ਜੀ ਕਿ ਚੋਰਾਂ ਨੂੰ ਕਿਸੇ ਤਰ੍ਹਾਂ ਕੋਈ ਖੌਫ ਨਹੀਂ ਰਿਹਾ ਜਾਂ ਸੀ?
ਚੋਰੀ ਨਹੀਂ ਕਰ ਸਕਦੇ। ਕੋਈ ਖੌਫ ਨਹੀਂ ਹੈ ਜੀ, ਪੁਲਿਸ ਦਾ ਕੋਈ ਖੌਫ ਨਹੀਂ ਹੈ ਚੋਰਾਂ ਨੂੰ। ਸ਼ਰੇਆਮ ਚੋਰੀਆਂ ਹੋ ਰਹੀਆਂ ਨੇ। ਤੁਹਾਨੂੰ ਵੀਡੀਓ ਦੇਖੋ ਤੁਸੀਂ, ਸ਼ਰੇਆਮ ਬੰਦਾ ਪੇਚਕਸ ਦੇ ਨਾਲ, ਅੱਛਾ ਉਹਨੂੰ ਜੇ ਬੰਦਾ ਕੋਈ ਇਕੱਲਾ ਹੋਵੇ ਵੀ ਤਾਂ ਉਹਨੂੰ ਕਿਵੇਂ ਟੱਕਰ ਦੇ ਸਕਦਾ, ਪੇਚਕਸ ਮਾਰ ਸਕਦਾ ਹੈ, ਉਹਨੂੰ ਇੰਜਰ ਕਰ ਸਕਦਾ, ਠੀਕ ਹੈ। ਤਾਂ ਕਰਕੇ ਇਸ ਟਾਈਮ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਘੱਟੋ ਘੱਟ PCR ਜ਼ਰੂਰ ਇਹਨਾਂ ਦੁਕਾਨਾਂ ਦੇ ਮੂਹਰੇ ਇੱਕ ਇੱਕ ਗੇੜਾ ਲੱਗੇ, ਠੀਕ ਹੈ, ਦੁਪਹਿਰ ਦੇ ਟਾਈਮ ਜਦੋਂ ਨਹੀਂ ਹੁੰਦੇ।
ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਚੋਣ ਜਾਬਤਾ ਲੱਗਿਆ ਹੈ, ਸਾਡੇ ਵੱਲੋਂ ਨਾਕਾਬੰਦੀਆਂ ਕੀਤੀਆਂ ਗਈਆਂ, ਨਾਕੇ ਵਧਾਏ ਗਏ ਨੇ, ਗਸ਼ਤ ਵਧਾਈ ਗਈ ਹੈ, ਉਹਦੇ ਬਾਵਜੂਦ ਵੀ ਦਿਨ ਦਿਹਾੜੇ।
ਕੋਈ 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 ਫਰਕ ਨਹੀਂ ਹੈ ਜੀ। ਸ਼ਰੇਆਮ ਚਿੱਟਾ ਵਿਕ ਰਿਹਾ, ਸ਼ਰੇਆਮ ਨਸ਼ੇੜੀ ਫਿਰਦੇ ਆ, ਸ਼ਰੇਆਮ ਇੱਥੇ ਸਾਰੇ ਕਾਂਡ ਸ਼ਰੇਆਮ ਹੋ ਰਹੇ ਨੇ, ਕੋਈ 1% ਦਾ ਫਰਕ ਨਹੀਂ ਹੈ। ਹੁਣੇ 5-7 ਦਿਨ ਪਹਿਲਾਂ 750 ਗ੍ਰਾਮ ਚਿੱਟਾ ਰਿਕਵਰ ਕੀਤਾ ਪੁਲਿਸ ਨੇ, ਠੀਕ ਹੈ। ਉਹ ਇਹਦੇ ਆਹ ਚੋਣ ਜਾਬਤੇ ਤੋਂ ਬਾਅਦ ਦੀ ਇਹ ਗੱਲ ਹੈਗੀ ਹੈ।
ਠੀਕ ਹੈ।
ਸ਼ਰੇਆਮ ਨਸ਼ਾ ਵਿਕ ਰਿਹਾ ਜੀ, ਕੋਈ ਇਹਦੇ 'ਚ ਕੋਈ ਫਰਕ ਨਹੀਂ।
ਜੀ, ਕੀ ਨਾਮ ਹੈ?
ਕੀ ਨਾਮ ਹੈ ਜੀ?
ਮੇਰਾ ਜੀ ਅਵਤਾਰ ਸਿੰਘ ਤਾਰਾ।
ਸਾਰਾ ਜੀ, ਕੀ ਵਾਕਿਆ ਹੋਇਆ ਕੱਲ, ਕੀ ਗੱਲ?
ਦੇਖੋ, ਜਿਹੜਾ ਇਹ ਵਾਕਿਆ ਹੋਇਆ ਇਹ ਨਵਾਂ ਨਹੀਂ ਹੋਇਆ। ਸੰਗਰੂਰ ਦੇ ਵਿੱਚ ਸੀਐਮ ਸਿਟੀ ਦੇ ਵਿੱਚ ਅਕਸਰ ਦੇਖਦੇ ਆਂਗੇ ਆਏ ਦਿਨ ਕਿਤੇ ਨਾ ਕਿਤੇ ਚੋਰੀਆਂ। ਪਹਿਲਾਂ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀਗੀਆਂ, ਠੀਕ ਹੈ ਜੀ, ਹੁਣ ਤਾਂ ਦਿਨ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ। ਲੋਕ ਆਪਣਾ ਕੀ ਕਹਿੰਦੇ ਨੇ, ਚੋਣ ਜਾਬਤਾ ਲੱਗਿਆ ਹੋਇਆ ਜੀ, ਐਡੇ ਐਡੇ ਕੈਮਰੇ ਲੱਗੇ ਹੋਏ ਨੇ ਗੱਡੀਆਂ ਤੇ, ਉਹ ਘੁੰਮ ਰਹੀਆਂ ਨੇਗੀਆਂ ਤੇ ਪੁਲਿਸ ਦੇ ਨਾਕੇ ਵੀ ਲੱਗਦੇ ਨੇ। ਥੋੜੇ ਦਿਨ ਹੋਏ ਨੇ ਪਹਿਲਾਂ ਫਲਾਈਂਗ ਮਾਰਚ ਵੀ ਕੀਤਾ ਗਿਆ ਗਾ। ਪਰ ਇਹਨਾਂ ਦਾ ਆਮ ਲੋਕਾਂ ਤੇ ਅਸਰ ਆ, ਜਿਹੜਾ ਚੰਗਾ ਬੰਦਾ ਉਸ ਚੀਜ਼ ਨੂੰ ਉਹਨਾਂ ਦਾ ਡਰ ਆ ਵੀ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਏ। ਪਰ ਜਿਹੜੇ ਚੋਰ ਨੇਗੇ, ਪ੍ਰੋਫੈਸ਼ਨਲ ਨੇ, ਉਹਨਾਂ ਦੇ ਲਈ ਕੋਈ ਮਤਲਬ ਚੋਣ ਜਾਬਤਾ ਨਹੀਂ, ਕੋਈ ਪੁਲਿਸ ਦੇ ਕੈਮਰੇ ਨਹੀਂ, ਕੋਈ ਕੁਝ ਨਹੀਂ ਹੈਗਾ। ਅਕਸਰ ਦੇਖਿਆ ਜਾਂਦਾ ਜੀ ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਦਿਨ ਦਿਹਾੜੇ ਕਿਸੇ ਦੀ ਚੈਨੀ ਖੋਹ ਕੇ ਲੈ ਗਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ। ਜਿਹੜਾ ਖੋਹ ਕੇ ਲੈ ਗਏ ਜਾਂ ਪੈਸਾ ਕੱਢ ਕੇ ਲੈ ਗਏ, ਉਹ ਦੁਬਾਰੇ ਮਿਲਿਆ ਨਹੀਂ। ਮਿਲ ਵੀ ਜਾਵੇ, ਜੇ ਕੋਈ ਬੰਦਾ ਲੱਭ ਵੀ ਜਾਵੇ, ਜੇ ਉਹਦੀ ਪੇਮੈਂਟ ਆ ਜਾਂ ਕੋਈ ਉਹਦੀ ਕੋਈ ਮੋਟਰਸਾਈਕਲ ਆ, ਉਹ ਥਾਣੇ ਦੇ ਵਿੱਚ ਖੜੇ ਖੜੇ ਹੀ ਖਰਾਬ ਹੋ ਜਾਂਦੇ ਨੇ, ਪਰ ਉਹਨਾਂ ਨੂੰ ਮਿਲਦਾ ਨਹੀਂ। ਅਸੀਂ ਤਾਂ ਇੱਥੋਂ ਇੱਕ ਗੱਲ ਕਰਦੇ ਹਾਂ ਜੀ, ਸੀਐਮ ਸਿਟੀ ਹੋਵੇ, 2 ਸਾਲ ਹੋ ਗਏ ਆਮ ਸਰਕਾਰ ਬਣੀ ਨੂੰ, ਇਹ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਨੇ ਵੋਟ ਪਾਈ ਸੀ। ਪਰ ਜਿੱਥੇ ਦੇਖਿਆ ਜਾਂਦਾ ਵੀ ਇਹ ਚੀਜ਼ਾਂ ਵਧੀਆ ਨੇ, ਗਲੀਆਂ ਮੁਹੱਲਿਆਂ ਦੇ ਵਿੱਚ ਨਸ਼ੇੜੀ ਫਿਰਦੇ ਨੇ, ਠੀਕ ਹੈ ਜੀ, ਕਿਹਦੇ ਨਾਲ ਕੋਈ ਲੁੱਟ ਖੋਹ ਕਰ ਜਾਣ, ਜੇ ਫੜਾ ਵੀ ਦਿੰਦੇ ਆ ਜਾਂ ਫੜੇ ਵੀ ਜਾਂਦੇ ਨੇ ਤਾਂ ਮਿੰਟ ਲਾਉਂਦੇ ਨੇ ਉਹਦੀ ਜ਼ਮਾਨਤ ਕਰਾਉਣ ਨੂੰ। ਦੂਜੇ ਦਿਨ ਹੀ ਉਹ ਬੰਦਾ ਫੇਰ ਮਤਲਬ ਫਿਰਦਾ ਗਾ, ਨਸ਼ੇ ਕਰਦਾ ਜਾਂ ਨਸ਼ੇ ਵੇਚਦਾ ਜਾਂ ਕੁਝ ਵੀ ਆ। ਪਰ ਇਹਦੇ ਵਿੱਚ ਜਿਹੜਾ ਇੱਕ ਕਾਨੂੰਨ ਆ ਨਾ, ਜਿਹੜਾ ਕਾਨੂੰਨ ਆ ਉਹਦਾ ਕਾਨੂੰਨ ਦਾ ਡਰ ਆਮ ਬੰਦੇ ਨੂੰ ਆ, ਸ਼ਰੀਫ ਬੰਦੇ ਨੂੰ ਆ। ਜਿਹੜੇ ਚੋਰ ਨੇ, ਸਮਗਲਰ ਨੇ, ਉਹਨਾਂ ਨੂੰ ਕੋਈ ਡਰ ਨਹੀਂ, ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਮਿਲੀ ਭੁਗਤ ਆ।
ਕੀ ਕਹਿਣਾ, ਦਿਨ ਦਿਹਾੜੇ ਦੁਕਾਨ ਦੇ ਵਿੱਚ ਚੋਰੀ ਹੋਈ ਹੈ?
ਬਿਲਕੁਲ ਜੀ, ਦਿਨ ਦਿਹਾੜੇ ਉਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠਦੇ ਨੇ, ਸਾਹਮਣੇ ਨੇ ਐਸਐਸਪੀ ਸਾਹਿਬ ਇੱਥੇ ਬੈਠਦੇ ਨੇ, ਸਾਰੇ ਜ਼ਿਲ੍ਹੇ ਦੀ ਪੁਲਿਸ ਉਰੇ ਹੈਗੀ ਆ। ਲਾਈਨਾਂ ਟੱਪ ਕੇ ਜੀ ਸਾਡੇ ਸਿਟੀ 1 ਥਾਣਾ ਗਾ, ਐਪਲੀਕੇਸ਼ਨ ਲਿਖਾਈ ਹੋਈ ਆ। ਚਲੋ ਮੰਨ ਲੈਂਦੇ ਹਾਂ ਮਜਬੂਰੀਆਂ ਹੋਣਗੀਆਂ। ਕੱਲ ਐਸਐਚਓ ਸਾਹਿਬ ਨੂੰ ਵੀ ਮੈਂ ਫੋਨ ਤੇ ਗੱਲ ਕੀਤੀ, ਉਹ ਵੀ ਕਹਿੰਦੇ ਜੀ ਅਸੀਂ ਇਹਨੂੰ ਟਰੇਸ ਕਰਾਂਗੇ, ਅਸੀਂ ਇਹਦਾ ਉਹ ਕਰਾਂਗੇ। ਪਰ ਅਸੀਂ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਅੱਜ ਤੱਕ ਕਿੰਨੇ ਚੋਰਾਂ ਤੋਂ ਰਿਕਵਰੀਆਂ ਕਰਵਾਤੀਆਂ, ਕਿੰਨਿਆਂ ਨੂੰ ਪੈਸੇ ਮੁੜਵਾਤੇ ਜਾਂ ਕਿੰਨਿਆਂ ਨੂੰ ਇਹਨਾਂ ਨੇ ਮੋਬਾਈਲ ਮੁੜਵਾਤੇ, ਕਿੰਨਿਆਂ ਦੇ ਮੋਟਰਸਾਈਕਲ ਵਾਪਸ ਆ ਗਏ। ਪਰਚਾ ਦਰਜ ਜ਼ਰੂਰ ਹੁੰਦਾ, ਕਾਰਵਾਈ ਹੁੰਦੀ ਆ, ਉਹ ਬੰਦੇ ਨੂੰ ਉੱਥੇ ਭੇਜਣਾ, ਜ਼ਮਾਨਤ ਕਰਾ ਕੇ ਫਿਰ ਬਾਹਰ ਆ ਕੇ ਫਿਰ ਕੰਮ ਸ਼ੁਰੂ ਕਰ ਦਿੰਦਾ ਜੀ। ਪਰ ਇਹ ਜਿੱਥੇ ਤੱਕ ਦੇਖਿਆ ਜਾਵੇ 2 ਸਾਲਾਂ ਦੇ ਵਿੱਚ ਬਿਲਕੁਲ ਫੱਟੀ ਪੋਚੀ ਪਈ ਹੈ ਜੀ ਆਮ ਲੋਕਾਂ ਦੀ, ਬਸ ਇਹਦੇ ਕਰਕੇ।
100 ਗਜ਼ ਦੀ ਦੂਰੀ ਤੇ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਜੀ, ਕੀ ਕਹਿਣਾ, ਕਿੰਨੇ ਦੀ ਚੋਰੀ ਦੀ?
ਹਾਂ, ਰਾਤ 6 ਵਜੇ ਦੇ ਕਰੀਬ ਸਾਡੇ ਕੋਲੇ ਮੇਰੇ ਖਿਆਲ ਇਨਫੋਰਮੇਸ਼ਨ ਆਈ ਸੀ ਵੀ ਚੋਰੀ ਹੋਈ ਹੈ। ਮੈਂ ਆਪ ਹੀ ਮੌਕੇ ਤੇ ਗਿਆ ਸੀਗਾ, ਉਹ ਦੁਕਾਨ ਬੰਦ ਸੀਗੀ, ਛੋਟਾ ਝਗੜਾ ਵੀ ਹੋਇਆ ਸੀ, ਮੈਂ ਉਹ ਮੌਕੇ ਤੇ ਗਿਆ ਸੀਗਾ। ਅਸੀਂ ਫੁਟੇਜ ਲੈ ਲਈਆਂ ਨੇ ਇਹਦੀਆਂ ਤੇ ਅੱਜ FIR lodge ਕਰ ਰਹੇ ਹਾਂ ਤੇ ਅਸੀਂ ਆਪਣੇ ਜਿਹੜੇ ਸੋਰਸਸ ਹੈ ਉਹ ਵੀ ਲਾਤੇ ਤੇ ਆਪ ਵੀ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, CCTV ਕੈਮਰੇ। ਬਹੁਤ ਜਲਦ ਇਹ ਜਿਹੜੇ ਚੋਰ ਹੈਗੇ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਇਹ ਸਰ ਕਿਸ ਤਰ੍ਹਾਂ ਦੇ ਦਿਓ ਕਿ ਥਾਣਾ ਵੀ ਬਿਲਕੁਲ ਨੇੜੇ ਤੇ SSP ਜਿਹੜੇ ਪੁਲਿਸ ਮੁਖੀ ਨੇ ਉਹ ਵੀ ਬਿਲਕੁਲ ਸਾਹਮਣੇ ਹੈ, ਕਿ ਚੋਰਾਂ ਨੂੰ ਇੱਥੇ ਕੋਈ ਖੌਫ ਨਹੀਂ ਹੈਗਾ ਜਿਹੜਾ ਚੋਰੀ ਕਰ ਰਹੇ ਨੇ?
ਨਹੀਂ, ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਿਆਲ 'ਚ ਖੁੱਲ੍ਹਾ ਸੀਗਾ। ਦੂਜੀ ਗੱਲ ਹੈ ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ, ਰੇਲਵੇ ਲਾਈਨ ਕ੍ਰਾਸ ਉੱਪਰ ਦੀ ਜਾਣਾ ਪੈਂਦਾ ਹੈਗਾ। ਥਾਣੇ ਲਈ ਕੋਈ ਗੱਲ ਨਹੀਂ, ਪੁਲਿਸ ਪੂਰੀ ਮੁਸਤੈਦ ਆ ਤੇ ਪੁਲਿਸ ਜਿਹੜਾ ਹੈਗਾ ਇਹਨਾਂ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆ ਆਪਣੇ ਹਰ ਹੀਲਾ ਵਰਤੂਗੀ ਤੇ ਇਹ ਮਾੜੇ ਅਨਸਰਾਂ ਨੂੰ ਅਸੀਂ ਦੱਬ ਕੇ ਹੀ ਜਿਹੜਾ ਹੈਗਾ ਨੱਪ ਕੇ ਹੀ ਸਾਹ ਲਵਾਂਗੇ।
ਕੀ ਸਮਝਦੇ ਹੋ ਕਿ ਤੁਹਾਡੇ ਲਈ ਇੱਕ ਵੱਡਾ ਚੈਲੰਜ ਹੈ ਵੀ ਪੁਲਿਸ ਲਾਈਨ ਦੇ ਸਾਹਮਣੇ ਚੋਣ ਜਾਬਤਾ ਲੱਗਿਆ ਹੋਇਆ ਤੇ ਥਾਣੇ ਦੇ ਬਿਲਕੁਲ ਨਾਲ 1.25 ਲੱਖ ਦੀ ਵੱਡੀ ਚੋਰੀ ਹੈ ਜੀ?
ਪੁਲਿਸ ਦਾ ਹਰ ਇੱਕ, ਚਾਹੇ ਚੋਰੀ ਛੋਟੀ ਹੈ ਚਾਹੇ ਵੱਡੀ ਹੈ, ਪੁਲਿਸ ਲਈ ਚੈਲੰਜ ਹੈ ਤੇ ਅਸੀਂ ਹਰ ਇੱਕ ਸ਼ਹਿਰ ਦੇ ਵਸਿੰਦੇ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਪੁਲਿਸ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਹਾਜ਼ਰ ਆ ਤੇ ਜਿੱਥੇ ਵੀ ਇਹ ਮਾੜੇ ਅਨਸਰ ਕੋਈ ਕਾਰਵਾਈ ਕਰਨਗੇ, ਪੁਲਿਸ ਆਪਣਾ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕਰਨ ਦੇ ਵਿੱਚ ਕੋਈ ਦੇਰ ਨਹੀਂ ਕਰੂਗੀ।